आ गया बाप देवे सुनिया का सन्निया गया बापे सुनिया का सन्न देवी आया तुझी बाबू

ਹੈਗਾ ਪਰਵਾਜ਼ ਆ ਪਾਣੀ ਮੱਲਿਆ ਵੀਰ ਦਾ ਬਹੁਤ ਜਿਆਦਾ ਖੁਸ਼ੀ ਆ ਸਾਨੂੰ ਮਹਾਰਾਜ ਨੇ ਦਵਾਰੇ ਖੁਸ਼ੀਆਂ ਲਿਆਤੀਆਂ ਹਵੇਲੀ ਦੇ ਵਿੱਚ ਸਾਨੂੰ ਤਾਂ ਹੀ ਲੱਗਦਾ ਵੀ ਵਾਪਸ ਸਿੱਧੂ ਵਾਪਸ ਆ ਗਿਆ ਤੁਸੀਂ ਮੇਰੇ ਨਾਲ ਛੋਟੇ ਛੇਤ ਨੂੰ ਦੇਖਿਆ ਕਿ ਬਹੁਤ ਪਿਆਰਾ ਬੱਚਾ ਹੈਗਾ ਸੇ ਨੂੰ ਸਾਨੂੰ ਤਾਂ ਉਮੀ ਲੱਗਦਾ ਜਿਵੇਂ ਵੀ ਜਿਹੜੇ ਛੋਟੇ ਹੁੰਦੇ ਦੀਆਂ ਪਹਿਲਾਂ ਸਿੱਧੂ ਦੀਆਂ ਫੋਟੋਆਂ ਵੇਖੀਆਂ ਗਈਆਂ ਸਾਨੂੰ ਉਮੀ ਲੱਗਦਾ ਵੀਰਾ ਕਿੰਨੀ ਕ ਖੁਸ਼ੀ ਹੁੰਦੀ ਹੈ ਜੀ ਬਹੁਤ ਜ਼ਿਆਦਾ ਖੁਸ਼ੀ ਹੈ ਵੀਰੇ ਸਾਡਾ ਤਾਂ ਜਣੀ ਦੀ ਕੋਈ ਬਿਆਨ ਨਹੀਂ ਕਰ ਸਕਦੇ ਇੰਨੀ ਜ਼ਿਆਦਾ ਖੁਸ਼ੀ ਹੈ ਮਹਾਰਾਜ ਨੇ ਪ੍ਰਮਾਤਮਾ ਨੇ ਉਹਨਾਂ ਦੀ ਝੋਲੀ ਮਹਾਰਾਜ ਕਰੇ ਬਸ ਬੱਚਾ ਉਸੇ ਲੈਂਡ ਤੇ ਉਸੇ ਤਰ੍ਹਾਂ ਤਰੱਕੀਆਂ ਕਰੇ ਹਈ ਹੈ ਪੰਜਾਬੀ ਸੱਤਾ ਚਾਰ ਮਤਾਬ ਕੁ ਜਿਵੇਂ ਸਾਡੇ ਨਾਪੀ ਕਲਚਰ ਦੇ ਮਤਾਬ ਕੁ ਨੂੰ ਬਹੁਤ ਖੁਸ਼ੀ ਹੁੰਦੀ ਹੈ ਘਰੇ ਅਸੀਂ ਨਿੰਬ ਬੰਦਿਆ ਉਸੇ ਤਰ੍ਹਾਂ ਹੀ ਅੱਜ ਅਸੀਂ ਨਵੇਂ ਕਰਾਈ ਬੰਨਿਆ ਸਵਾਦ ਦੇ ਬੰਨਿਆ ਇਸੇ ਨਾਮ ਪੁਰਾਣੇ ਕਰੇ ਨਿੰਬ ਲੱਗੇ ਅਸੂਰੀ ਕੀਤੀ ਹੈ ਕਰਦੇ ਅਸੀਂ ਬਹੁਤ ਖੁਸ਼ ਹਾਂ ਰਹੀਆਂ ਮਾਵਾ ਭੈਣਾਂ ਨੇ ਗੀਤ गा ਕੇ ਖੁਸ਼ੀ ਮਨਾਈ ਅਸੀਂ ਅੱਜ ਆ ਪਾਲੀ ਵਾਪਸੀ ਵਾਸਤੇ ਬੜੇ ਜਿਹੜੇ ਗੀਤ ਵੀ ਗਾਏ ਲੱਡੂ ਵੀ ਵੰਡਤੇ ਸਿੱਧੂ ਦੀ ਵਾਪਸੀ ਹੋਈ ਹੈ ਜਵਾਬ ਕੀ ਦਵਾਂਗੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਸੋਚਿਆ ਸੀ ਵੀ ਸਿੱਧੂ ਨਹੀਂ ਆਉਂਦਾ ਮੁੜ ਕੇ ਨਹੀਂ ਉਹ ਤਾਂ ਭੁੱਲ ਜਾਣ ਵੀ ਉਹਦਾ ਬਾਈ ਨੇ ਵੀ ਕਹਿਆ ਸੀ ਵੀ ਭੁੱਲ ਜਾਓ ਤੁਸੀਂ ਤੇ ਬਾਈ ਨੇ ਬਾਈ ਆਇਆ ਦੁਬਾਰੇ ਤੁਸੀਂ ਬਹੁਤ ਖੁਸ਼ ਹੈ ਤੇ ਹੈਲੋ ਬਾਈ ਸਰਕਾਰ ਪਰਸੇ ਧੰਨਵਾਦ ਵੀ ਕਰਦੇ ਆ ਜਿਨ੍ਹਾਂ ਨੇ ਕੁਰਸੀਆਂ ਵਾਪਸ ਲੈ ਕੇ ਆਈਆਂ ਸਾਡੇ ਘਰੇ ਵਿਹਲੀ ਦੇ ਵਿੱਚ ਤੇ ਅਸੀਂ ਬਹੁਤ ਪਰਮਾਤਮਾ ਦਾ ਸੁਖੁਰ ਰਿਹਾ ਤੇ ਸਾਰੇ ਦੇਸ਼ ਵਾਸੀਆਂ ਨੂੰ ਮੁਬਾਰਕਵਾਦ ਦਿੰਦੇ ਇਸ ਦਿਨ ਦੀ